ਨੂੰ ਜਹਾਜ਼ ਦੇ ਵਿੱਚ ਖਾਣਾ ਦਿੱਤਾ ਗਿਆ ਸੀ ਔਰ ਖਾਣਾ ਚਬਾਉਣ ਵੇਲੇ ਉਸ ਨੂੰ Blade ਦਾ ਪਤਾ ਚੱਲਿਆ। ਤੁਰੰਤ Blade ਕੱਢਣ ਤੋਂ ਬਾਅਦ ਉਸ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਯਾਤਰੀ ਨੂੰ ਇਸ ਦੀ ਸਮਝ ਆ ਗਈ ਜਾਂ ਸਮਾਂ ਰਹਿੰਦੇ ਪਤਾ ਲੱਗ ਗਿਆ। ਯਾਤਰੀ ਤੋਂ ਹੁਣ ਏਅਰ ਇੰਡੀਆ ਨੇ ਬਕਾਇਦਾ ਮਾਫੀ ਮੰਗੀ ਹੈ। ਬੈਂਗਲੁਰੂ ਤੋਂ ਅਮਰੀਕਾ ਏਅਰ ਇੰਡੀਆ ਦੀ ਇਹ ਫਲਾਈਟ ਜਾ ਰਹੀ ਸੀ, ਜਿਸ ਵੇਲੇ ਉਸ ਦੇ ਖਾਣੇ ਦੇ ਵਿੱਚੋਂ Blade ਨਿਕਲਿਆ ਆ। ਇਹ ਤਸਵੀਰਾਂ ਨੇ ਜੋ ਖਾਣਾ ਉਸ ਨੂੰ ਪਰੋਸਿਆ ਗਿਆ ਸੀ, ਜੋ ਯਾਤਰੀ ਏਅਰ ਇੰਡੀਆ ਤੇ ਅਮਰੀਕਾ ਦਾ ਸਫ਼ਰ ਕਰ ਰਿਹਾ ਸੀ, ਅਮਰੀਕਾ ਜਾ ਰਿਹਾ ਸੀ ਬੈਂਗਲੁਰੂ ਤੋਂ, ਔਰ ਉਸ ਦੇ ਖਾਣੇ ਦੇ ਵਿੱਚ Blade ਨਿਕਲਿਆ, ਜਿਸ ਤੋਂ ਬਾਅਦ ਏਅਰ ਇੰਡੀਆ ਨੇ ਹੁਣ ਉਸ ਯਾਤਰੀ ਤੋਂ ਮਾਫੀ ਮੰਗੀ। ਹਾਲਾਂਕਿ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਜਿਸ ਵੇਲੇ ਯਾਤਰੀ ਖਾਣਾ ਖਾ ਰਿਹਾ ਸੀ ਉਸ ਨੂੰ ਇਸ ਦਾ ਪਤਾ ਚੱਲ ਗਿਆ ਔਰ ਜਿਸ ਕਰਕੇ ਉਸ ਦਾ ਬਚਾਅ ਹੋ ਗਿਆ। ਅਗਰ ਇਹ Blade ਉਹ ਚਬਾ ਲੈਂਦਾ ਜਾਂ ਉਸ ਦੇ ਅੰਦਰ ਲੱਗ ਜਾਂਦਾ ਤਾਂ ਉਸ ਦਾ ਨੁਕਸਾਨ ਹੋ ਸਕਦਾ ਸੀ, ਪਰ ਨੁਕਸਾਨ ਤੋਂ ਯਾਤਰੀ ਬੇਸ਼ੱਕ ਬਚ ਗਿਆ, ਪਰ ਅਣਗਹਿਲੀ ਇਹ ਬੜੀ ਵੱਡੀ ਕਹੀ ਜਾ ਸਕਦੀ ਹੈ, ਕਿਉਂਕਿ ਅਗਰ ਐਸੀ ਇੰਟਰਨੈਸ਼ਨਲ ਫਲਾਈਟ ਦੇ ਖਾਣੇ ਦੇ ਵਿੱਚ ਐਸੀ ਅਣਗਹਿਲੀ ਹੋ ਸਕਦੀ ਹੈ ਤਾਂ ਬਾਕੀ ਥਾਵਾਂ ਤੇ ਕੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਸੋ ਇਹ ਇੱਕ ਵੱਡੀ ਕੁਤਾਹੀ ਹੈ ਔਰ ਇਸ ਨੂੰ ਲੈ ਕੇ ਏਅਰ ਇੰਡੀਆ ਵੱਲੋਂ ਮਾਫੀ ਮੰਗੀ ਗਈ ਹੈ ਉਸ ਯਾਤਰੀ ਤੋਂ। ਏਅਰ ਇੰਡੀਆ ਨੇ ਬਕਾਇਦਾ ਉਸ ਯਾਤਰੀ ਤੋਂ ਮਾਫੀ ਮੰਗੀ ਹੈ। ਬੈਂਗਲੁਰੂ ਤੋਂ ਅਮਰੀਕਾ ਏਅਰ ਇੰਡੀਆ ਦੀ ਇਹ ਫਲਾਈਟ ਜਾ ਰਹੀ ਸੀ। ਏਅਰ ਇੰਡੀਆ ਦੇ ਜੋ ਖਾਣਾ ਪਰੋਸਿਆ ਗਿਆ ਸੀ, ਜੋ ਫਲਾਈਟਸ ਦੇ ਵਿੱਚ ਜਿਹੜੇ ਯਾਤਰੀ ਜਾਂਦੇ ਨੇ, ਜੋ ਉਹਨਾਂ ਨੂੰ ਖਾਣਾ ਪਰੋਸਿਆ ਜਾਂਦਾ ਹੈ, ਉਸ ਖਾਣੇ ਦੇ ਵਿੱਚੋਂ ਇਹ Blade ਮਿਲਿਆ ਹੈ, ਜਿਸ ਦੀ ਤਸਵੀਰ ਵੀ ਅਸੀਂ ਦਿਖਾ ਰਹੇ ਹਾਂ। ਤੇ ਖਬਰ ਦਿੱਲੀ ਹਵਾਈ ਅੱਡੇ ਤੋਂ ਹੈ, ਜਿੱਥੇ ਬਿਜਲੀ ਗੁੱਲ ਹੋ ਗਈ ਹੈ। ਕਰੀਬ 20 ਮਿੰਟ ਹੋ ਚੁੱਕੇ ਨੇ ਔਰ 20 ਮਿੰਟ ਤੋਂ ਹਵਾਈ ਅੱਡੇ ਤੇ ਲਾਈਟ ਨਹੀਂ ਹੈ। ਜਿਹੜੀਆਂ ਫਲਾਈਟਾਂ ਉੱਥੋਂ ਉੱਡਣੀਆਂ ਨੇ, ਸਾਰੀਆਂ ਫਲਾਈਟਾਂ ਰੁਕੀਆਂ ਹੋਈਆਂ ਨੇ, ਸਾਰੀਆਂ ਫਲਾਈਟਾਂ ਤੇ ਅਸਰ ਪੈ ਰਿਹਾ ਹੈ। ਯਾਤਰੀ ਹੈਰਾਨ ਨੇ, ਖੱਜਲ ਖੁਆਰ ਹੋ ਰਹੇ ਨੇ, ਉੱਥੇ ਖੜੇ ਨੇ, ਇੰਤਜ਼ਾਰ ਕਰ ਰਹੇ ਨੇ। ਇਹ ਦਿੱਲੀ ਹਵਾਈ ਅੱਡੇ ਦੀਆਂ ਤਸਵੀਰਾਂ ਨੇ, ਜਿੱਥੇ ਅਚਾਨਕ ਬਿਜਲੀ ਚਲੀ ਗਈ ਔਰ ਕੋਈ ਕੰਮ ਨਹੀਂ ਹੋ ਰਿਹਾ। ਬਿਜਲੀ ਜਾਣ ਕਰਕੇ ਸਾਰੇ ਉਪਕਰਨ ਬੰਦ ਹੋ ਗਏ। ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਾਰਾ ਜਿਹੜਾ ਸਿਸਟਮ ਹੈ ਉਹ ਬਿਜਲੀ ਦੇ ਜ਼ਰੀਏ ਹੀ ਚੱਲਦਾ ਹੈ। ਹਾਲਾਂਕਿ ਕੰਪਿਊਟਰ ਵਗੈਰਾ UPS ਦੇ ਥਰੂ ਹੁੰਦੇ ਨੇ, ਪਰ ਬਹੁਤ ਸਾਰੇ ਐਸੇ ਕੰਮ ਨੇ ਜਿਹੜੇ ਸਿਰਫ ਬਿਜਲੀ ਦੇ ਜ਼ਰੀਏ ਹੀ ਸੰਭਵ ਹੋ ਪਾਉਂਦੇ ਨੇ। ਸੋ ਫਲਾਈਟਾਂ ਤੱਕ ਨਹੀਂ ਉੱਡ ਪਾ ਰਹੀਆਂ। ਦਿੱਲੀ ਹਵਾਈ ਅੱਡੇ ਤੇ ਲਾਈਟ ਗਈ ਹੋਈ ਹੈ, ਕਰੀਬ ਕਰੀਬ 20 ਮਿੰਟ ਹੋ ਚੁੱਕੇ ਨੇ। 20 ਮਿੰਟ ਪਹਿਲਾਂ ਲਾਈਟ ਗਈ ਸੀ, ਹਲੇ ਤੱਕ ਲਾਈਟ ਰੀਸਟੋਰ ਨਹੀਂ ਹੋਈ ਔਰ ਯਾਤਰੀ ਖੜੇ ਨੇ, ਇੰਤਜ਼ਾਰ ਕਰ ਰਹੇ ਨੇ, ਖੱਜਲ ਖੁਆਰ ਹੋ ਰਹੇ ਨੇ। ਜਿੰਨੀਆਂ ਉਡਾਨਾਂ ਜਾਣੀਆਂ ਸੀ ਉਹਨਾਂ ਉਡਾਨਾਂ ਤੇ ਅਸਰ ਪੈ ਰਿਹਾ ਹੈ। ਏਅਰਪੋਰਟ ਦੇ ਸਾਰੇ ਸਿਸਟਮ ਫੇਲ ਹੋ ਗਏ ਨੇ ਲਾਈਟ ਜਾਣ ਦੀ ਵਜ੍ਹਾ ਦੇ ਨਾਲ।
ਪ੍ਰਿਯੰਕਾ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। प्रियंका, कितनी देर हुई है अभी और अभी ताजा क्या स्टेटस क्या है?
देखिए, अभी स्टेटस ये है कि बिजली रिस्टोर कर ली गई है। एक ग्रिड ट्रेड उसे बताया जा रहा था कि ट्रिप ग्रिड वहां पर खराब हो गया था, लेकिन तकरीबन 10 से 12 मिनट ये जो बिजली है ये गुल रही है यहाँ पर और उसकी वजह से सारे सिस्टम फेल, डिजी लॉकर, जो डिजी यात्रा इस्तेमाल में लाई जाती है एप्लीकेशन, यानी कि एयरपोर्ट की एंट्री से लेकर अपने बोर्डिंग पास तक लेने का सारा काम वहां पर खत्म हो गया था। और उसी बीच एक वीडियो भी सामने आई है जहां पर लोग हाथों से, रुमाल से अपने आप को पंखा करते हुए नजर आ रहे हैं, क्योंकि एसी वेसी भी सब कुछ बंद हो गया था। लेकिन गनीमत यह है कि 10-12 मिनट के बाद अब बिजली वापस आ गई, अब दोबारा से काम सुचारू रूप से चल रहा है।
तो अब कुछ कमी है, जो यहाँ यात्री नजर आ रहे हैं, जो भीड़ है उसमें कुछ कमी हुई है?
अभी बस काम क्योंकि शुरू हुआ है तो एक आध मिनट लगेगा पूरा रिस्टोरेशन के काम को, क्योंकि समझिए कि एयरपोर्ट पे कभी भी सिस्टम्स जो हैं वो बंद नहीं होते हैं, किसी भी वक्त छोटा सा भी वहां पर बिजली का कट नहीं आता है। तो अब ऐसे में जब पूरे सिस्टम 10-15 मिनट बंद रहे हैं तो उसमें तकरीबन उनको रीस्टार्ट होने में 2 से 4 मिनट का समय तो लगेगा ही। तो उसी बीच थोड़ी भीड़ और रहेगी और उसके बाद सुचारू रूप से दिल्ली एयरपोर्ट दोबारा से चलेगा, यही उम्मीद की जा रही है।
ਸ਼ੁਕਰੀਆ ਪ੍ਰਿਯੰਕਾ, ਸ਼ੁਕਰੀਆ ਇਸ ਜਾਣਕਾਰੀ ਦੇ ਲਈ ਸਾਡੇ ਸਹਿਯੋਗੀ ਪ੍ਰਿਯੰਕਾ। 10-12 ਮਿੰਟ ਜਿਵੇਂ ਉਹਨਾਂ ਨੇ ਕਿਹਾ ਕਿ ਲਾਈਟ ਕੱਟ ਹੋਇਆ ਹੈ 10-12 ਮਿੰਟ। ਵੈਸੇ ਏਅਰਪੋਰਟ ਤੇ ਕਦੇ ਲਾਈਟ ਜਾਂਦੀ ਨਹੀਂ ਹੈ, ਪਰ ਕੋਈ ਫਾਲਟ ਪਿਆ ਸਿਸਟਮ ਦੇ ਵਿੱਚ ਔਰ 10-12 ਮਿੰਟ ਦੇ ਲਈ ਲਾਈਟ ਗਈ ਔਰ 10-12 ਮਿੰਟ ਦੇ ਵਿੱਚ ਹੀ ਸਭ ਕੁਝ ਉਥਲ-ਪੁਥਲ ਹੋ ਗਿਆ। ਫਲਾਈਟਾਂ ਦੇ ਸ਼ਡਿਊਲ ਬਦਲ ਗਏ, ਉਸ ਤੇ ਯਾਤਰੀਆਂ ਦੇ ਬੋਰਡਿੰਗ ਪਾਸ ਤੱਕ ਮਿਲਣੇ ਬੰਦ ਹੋ ਗਏ, ਕਿਉਂਕਿ ਸਾਰਾ ਸਿਸਟਮ ਇਲੈਕਟ੍ਰੋਨਿਕ ਹੁੰਦਾ ਹੈ, ਹਰ ਚੀਜ਼ ਉਸ ਦੇ ਥਰੂ ਚੱਲਦੀ ਹੈ, ਸਿਕਿਉਰਿਟੀ ਚੈੱਕ ਤੋਂ ਲੈ ਕੇ। ਇਸ ਕਰਕੇ 10-12 ਮਿੰਟ ਦੇ ਲਈ ਉਸ ਦੇ ਉੱਤੇ ਬ੍ਰੇਕ ਆਈ, ਪਰ ਹੁਣ ਉਸ ਨੂੰ ਰੀਸਟੋਰ ਕਰਦੇ ਕਰਦੇ ਜਾਂ ਉਸ ਨੂੰ ਸਮੂਥ ਕਰਦੇ ਕਰਦੇ ਉਸ ਦੇ ਵਿੱਚ ਘੰਟੇ ਲੱਗ ਸਕਦੇ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਸ ਦੇ ਨਾਲ ਮੀਟਿੰਗ ਕਰ ਰਹੇ ਨੇ ਔਰ ਸਰਕਾਰ ਦੀਆਂ ਸਕੀਮਾਂ ਤੇ ਸਰਕਾਰ ਦੇ ਕੰਮਾਂ ਦੀ ਸਮੀਖਿਆ ਕੀਤੀ ਜਾ ਰਹੀ ਹੈ। ਸੀਐਮ ਵੱਲੋਂ ਚੰਡੀਗੜ੍ਹ ਦੇ ਸਿਵਲ ਸੈਕਟਰੀਏਟ ਦੇ ਵਿੱਚ ਆਪਣੇ ਦਫ਼ਤਰ ਦੇ ਵਿੱਚ ਮੁੱਖ ਮੰਤਰੀ ਕਾਨਫਰੰਸ ਰੂਮ ਦੇ ਵਿੱਚ ਸਾਰੇ ਜਿਹੜੇ ਡੀਸੀਜ਼ ਨੇ ਉਹਨਾਂ ਦੇ ਨਾਲ ਮੀਟਿੰਗ ਕਰ ਰਹੇ ਨੇ। ਜੋ ਸਕੀਮਾਂ ਪਿਛਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਚਲਾਈਆਂ ਗਈਆਂ, ਜੋ ਕੰਮਕਾਰ ਸਰਕਾਰ ਨੇ ਸ਼ੁਰੂ ਕੀਤੇ ਨੇ, ਉਸ ਦੀ ਇੰਪਲੀਮੈਂਟੇਸ਼ਨ ਪ੍ਰੋਪਰ ਤਰੀਕੇ ਨਾਲ ਲੋਕਾਂ ਤੱਕ ਉਹ ਸਹੀ ਤਰੀਕੇ ਨਾਲ ਪਹੁੰਚਣ ਔਰ ਲੋਕ ਸਹੀ ਇਸ ਦਾ ਇਸਤੇਮਾਲ ਕਰ ਸਕਣ, ਇਸ ਦਾ ਫਾਇਦਾ ਜੋ ਹੈ ਉਹ ਹਰੇਕ ਜ਼ਰੂਰਤਮੰਦ ਨੂੰ ਮਿਲ ਸਕੇ, ਇਹ ਕੋਸ਼ਿਸ਼ ਹੈ ਸਰਕਾਰ ਦੀ। ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਤੀਜੇ ਆਏ ਨੇ, ਉਸ ਤੋਂ ਬਾਅਦ ਸਰਕਾਰ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਸੀਐਮ ਭਗਵੰਤ ਮਾਨ ਨੇ ਪਹਿਲਾਂ ਹਰ ਹਲਕੇ ਦੇ ਪਹਿਲਾਂ ਆਪਣੇ ਪਾਰਟੀ ਦੇ ਨੁਮਾਇੰਦਿਆਂ ਨਾਲ ਮੀਟਿੰਗ ਕੀਤੀ ਹੈ, ਸਾਰੀਆਂ ਲੋਕ ਸਭਾ ਸੀਟਾਂ ਦੇ ਨੁਮਾਇੰਦਿਆਂ ਤੋਂ ਫੀਡਬੈਕ ਲਈ ਗਈ ਹੈ, ਸਾਰੇ ਵਿਧਾਇਕਾਂ ਤੋਂ, ਸਾਰੇ ਜਿਹੜੇ ਹੋਰ ਅਹੁਦੇਦਾਰ ਨੇ ਉਹਨਾਂ ਤੋਂ ਫੀਡਬੈਕ ਲਈ ਗਈ ਹੈ ਕਿ ਕਿਸ ਤਰੀਕੇ ਦੀਆਂ ਸਮੱਸਿਆਵਾਂ ਲੋਕਾਂ ਨੂੰ ਆਈਆਂ, ਕਿਉਂ ਉਹਨਾਂ ਦੇ ਕੰਮਾਂ ਦੇ ਵਿੱਚ ਰੁਕਾਵਟ ਪੈਂਦੀ ਹੈ, ਕਿਉਂ ਉਹਨਾਂ ਦੇ ਕੰਮ ਹੋ ਨਹੀਂ ਰਹੇ, ਕਿਉਂ ਸਰਕਾਰ ਜਿਹੜੀਆਂ ਸਕੀਮਾਂ ਉਲੀਕਦੀ ਹੈ ਉਹ ਗਰਾਊਂਡ ਲੈਵਲ ਤੇ ਲੋਕਾਂ ਤੱਕ ਪਹੁੰਚ ਨਹੀਂ ਪਾਉਂਦੀਆਂ। ਔਰ ਹੁਣ ਅੱਗੇ ਇਹ ਮੀਟਿੰਗ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਸ਼ੁਰੂ ਅੱਗੇ ਉਹਨਾਂ ਤੱਕ ਪਹੁੰਚੀ ਹੈ। ਨਪਿੰਦਰ ਬਰਾੜ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਨਪਿੰਦਰ, ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਐਨਾਲਿਸਿਸ ਹੋਇਆ ਕਾਫੀ ਵੱਡੇ ਪੱਧਰ ਤੇ, ਜਿਸ ਦਿਨ ਰਿਜ਼ਲਟ ਆਏ ਉਸ ਤੋਂ ਅਗਲੇ ਦਿਨ ਹੀ ਮੁੱਖ ਮੰਤਰੀ ਨੇ ਸ਼ੁਰੂ ਕਰ ਦਿੱਤਾ ਸੀ, ਕਿ ਉਸ ਤੋਂ ਹੀ ਹੁਣ ਅੱਗੇ ਇੱਕ ਉਸ ਫੀਡਬੈਕ ਦੇ ਆਧਾਰ ਤੇ ਆਪਾਂ ਕਹਿ ਸਕਦੇ ਹਾਂ ਕਿ ਸਟੈਪ ਫਾਰਵਰਡ ਹੈ ਜਿਹੜੀ ਪ੍ਰਸ਼ਾਸਨਿਕ ਵੱਡੇ ਪੱਧਰ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ?
ਦੇਖੋ ਵਿਜੇ, ਪੰਜਾਬ ਸਰਕਾਰ ਹੋਵੇ ਜਾਂ ਕਿਸੇ ਵੀ ਸੂਬੇ ਦੀ ਸਰਕਾਰ ਹੋਵੇ, ਉਹ ਲੋਕਾਂ ਦੇ ਲਈ ਜਿਹੜੀਆਂ ਫੈਸਿਲਿਟੀਆਂ ਜਾਂ ਜਿਹੜੀਆਂ ਸਕੀਮਾਂ ਸ਼ੁਰੂ ਕਰਦੀ ਹੈ ਤਾਂ ਉਹਨਾਂ ਸਕੀਮਾਂ ਨੂੰ ਇੰਪਲੀਮੈਂਟ ਕਰਨਾ ਹੁੰਦਾ ਸਿਸਟਮ ਨੇ, ਪ੍ਰਸ਼ਾਸਨ ਨੇ। ਤਾਂ ਪ੍ਰਸ਼ਾਸਨ ਦੇ ਵਿੱਚ ਸਭ ਤੋਂ ਅਹਿਮ ਕਿਤੇ ਨਾ ਕਿਤੇ ਜਿਹੜੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਹੁੰਦੇ ਨੇ, ਕਿਉਂਕਿ ਪੂਰੀ ਜ਼ਿੰਮੇਵਾਰੀ ਉਹਨਾਂ ਦੀ ਹੁੰਦੀ ਹੈ। ਤਾਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜੇ ਤਾਂ ਸਰਕਾਰ ਦੀਆਂ ਸਕੀਮਾਂ ਨੂੰ ਬਾਖੂਬੀ ਔਰ ਪੂਰੇ ਸਹੀ ਤਰੀਕੇ ਦੇ ਨਾਲ ਉਹਨਾਂ ਨੂੰ ਲਾਗੂ ਕਰਵਾਉਂਦੇ ਨੇ, ਉਹਨਾਂ ਦਾ ਜਿਹੜਾ ਫਾਇਦਾ ਹੈ ਉਹ ਜ਼ਰੂਰਤਮੰਦਾਂ ਨੂੰ ਮਿਲਦਾ ਹੈ ਸਕੀਮਾਂ ਦਾ, ਤਾਂ ਦੇਖੋ ਵਾਹ ਵਾਹੀ ਸਰਕਾਰ ਨੂੰ ਮਿਲਦੀ ਹੈ। ਪਰ ਜਿਸ ਤਰ੍ਹਾਂ ਦੇ ਨਤੀਜੇ ਸਾਹਮਣੇ ਆਏ, ਉਹਨੂੰ ਲੈ ਕੇ ਸਰਕਾਰ ਨੂੰ ਕਿਤੇ ਨਾ ਕਿਤੇ ਕਈ ਤਰ੍ਹਾਂ ਦੀ ਫੀਡਬੈਕ ਵੀ ਮਿਲੀ। ਉਹਨਾਂ ਦੇ ਆਪਣੇ ਵਿਧਾਇਕਾਂ ਨੇ, ਚਾਹੇ ਜਿਹੜੇ ਜਿੱਤੇ ਚਾਹੇ ਜਿਨ੍ਹਾਂ ਨੂੰ ਆਪਦੇ ਇਲਾਕੇ ਚੋਂ ਹਾਰ ਦਾ ਸਾਹਮਣਾ ਕਰਨਾ ਪਿਆ, ਉਹਨਾਂ ਨੇ ਸਾਫ਼ ਤੌਰ ਤੇ ਜਿਹੜੀ ਫੀਡਬੈਕ ਦਿੱਤੀ ਉਹਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ। ਇਸ ਤੱਕ ਕਿਹਾ ਗਿਆ ਹੈ ਕਿ ਬਿਊਰੋਕ੍ਰੇਸੀ ਜਾਂ ਸਿਸਟਮ ਹੈ ਜਿਹੜਾ ਉਹ ਉਹਨਾਂ ਦੀ ਗੱਲ ਨਹੀਂ ਸੁਣਦਾ, ਤੇ ਜੇ ਉਹਨਾਂ ਦੀ ਸੁਣਵਾਈ ਨਹੀਂ ਹੋਏਗੀ ਤਾਂ ਲੋਕ ਕਿਵੇਂ ਨਾਲ ਜੁੜਨਗੇ। ਤਾਂ ਦੇਖੋ ਲੋਕਾਂ ਨੇ ਬੇਸਿਕਲੀ ਸਰਕਾਰ ਤੋਂ ਜਵਾਬਦੇਹੀ ਮੰਗਣੀ ਹੁੰਦੀ ਹੈ। ਜਦੋਂ ਐਮਐਲਏ ਜਾਂਦਾ, ਐਮਪੀ ਜਾਂਦਾ, ਤਾਂ ਲੋਕ ਮੰਗਦੇ ਨੇ ਸਰਕਾਰ ਤੋਂ, ਸਰਕਾਰ ਦੇ ਨੁਮਾਇੰਦੇ ਤੋਂ ਜਵਾਬਦੇਹੀ ਕਿ ਦੱਸੋ ਭਾਈ ਸਾਡਾ ਰਾਸ਼ਨ ਕਾਰਡ ਨਹੀਂ ਬਣਿਆ, ਦੱਸੋ ਭਾਈ ਸਾਡੇ ਆਟਾ ਨਹੀਂ ਆਇਆ, ਦੱਸੋ ਭਾਈ ਸਾਡੇ ਬਿਜਲੀ ਨਹੀਂ ਆਉਂਦੀ, ਦੱਸੋ ਸਾਡੇ ਆਹ ਕੰਮ ਨਹੀਂ ਹੋ ਰਿਹਾ ਕਾਨੂੰਨ ਵਿਵਸਥਾ ਨੂੰ ਲੈ ਕੇ। ਤੇ ਪਰ ਉਹ ਡਾਇਰੈਕਟਲੀ ਜਿਹੜਾ ਹੈਗਾ ਐਮਐਲਏ ਨੇ ਜਾਂ ਕਿਸੇ ਨੇ ਇੰਪਲੀਮੈਂਟ ਆਪ ਤਾਂ ਕਰਨਾ ਨਹੀਂ, ਉਹਨਾਂ ਨੇ ਪ੍ਰਸ਼ਾਸਨ ਦੇ ਥਰੂ ਕਰਾਉਣਾ। ਤਾਂ ਉਹ ਕਹਿੰਦੇ ਸਾਡੀ ਪ੍ਰਸ਼ਾਸਨ ਸੁਣਦਾ ਨਹੀਂ। ਤਾਂ ਅਜਿਹੇ ਹਾਲਾਤਾਂ ਦੇ ਵਿੱਚ